ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Raj saho wala। ਜਿਵੇਂ ਕਿ ਪਿੰਕਾ ਜਰਗ ਆ ਬਾਈ ਹਨਾ, ਬਹੁਤ ਵਧੀਆ ਕੰਮ ਆ ਉਹਦਾ। ਬਹੁਤ ਖੁਸ਼ੀ ਹੋਈ ਕਿਉਂਕਿ ਪੰਜਾਬ ਦੀ ਜਵਾਨੀ ਹੈ ਜਿਹੜੀ ਯਾਰ, ਉਹ ਨਸ਼ਿਆਂ ਜੋਗੀ ਨਹੀਂ ਗੀ। ਇਹ ਵਾਹਣ ਦੇ ਵਿੱਚ ਆਪਣੇ ਦਾਦੇ ਪੜਦਾਦੇ ਕੰਮ ਕਰਦੇ ਰਹੇ, ਮੁੜਕਾ ਡੋਲਦੇ ਰਹੇ ਆ, ਮਿਹਨਤਾਂ ਕਰਦੇ ਰਹੇ ਆ। ਪਰ ਪੰਜਾਬ ਹਜੇ ਵੀ ਪੰਜਾਬੀ ਹੈਗੇ ਆ ਜਿਹੜੇ ਗੱਭਰੂ ਆ, ਨਸ਼ਿਆਂ ਤੋਂ ਬਹੁਤ ਰਹਿਤ ਵੀ ਹੈਗੇ ਆ। ਤੇ ਕੁਛ ਨਸ਼ਿਆਂ ਵਾਲੇ ਤਾਂ ਵੈਸੇ ਥੋੜ੍ਹੇ ਹੀ ਹੁੰਦੇ ਆ, ਆਪਣੇ ਤੁਹਾਨੂੰ ਪਤਾ ਪਿੰਡ ਦੇ ਵਿੱਚ ਕਿੰਨੇ ਕੁ ਹੁੰਦੇ ਆ, ਅਫਵਾਹਾਂ ਬਾਹਲੀਆਂ ਹੈਗੀਆਂ। ਤੇ ਉਹ ਬਾਈ ਆਪਾਂ ਮਿਹਨਤ ਕਰਾਉਂਦਾ ਹੈਗਾ ਮੁੰਡਿਆਂ ਨੂੰ, ਬਹੁਤ ਚੰਗੀ ਗੱਲ ਹੈ। ਪਰ ਜਿਹੜੇ ਨਾਰਮਲ ਹੈਗੇ ਆ, ਮੇਰੇ ਵਰਗੇ, ਆਪਣੇ ਵਰਗੇ ਆ, ਜਿਹੜੇ ਨਹੀਂ ਆਪਣੇ ਜਿੰਮ ਲਾ ਸਕਦੇ, ਉਹਨਾਂ ਕੋਲ ਟਾਈਮ ਘੱਟ ਹੁੰਦਾ ਹੈਗਾ। ਜਿਹੜੇ ਨਾਰਮਲ ਜ਼ਿਮੀਂਦਾਰ ਆ, ਉਹ ਆਪਦੇ ਖੇਤਾਂ ਦੇ ਵਿੱਚ ਮਿਹਨਤ ਕਰ ਸਕਦੇ ਵੀਰੇ। ਤੇ ਮੇਰਾ ਹੁਣ ਸਰੀਰ ਨਾਰਮਲ ਹੈਗਾ, ਵੈਸੇ ਮੈਂ ਤਾਂ ਮਿਹਨਤ ਕਰਦੇ ਰਹੇ ਆ। ਤੇ ਥੋੜ੍ਹੇ ਟਾਈਮ ਬਾਅਦ ਦੇਖਿਓ ਇਹ ਮੈਂ, ਕਿਉਂਕਿ ਇਕੱਲੇ ਡੰਬਲ ਤੇ ਖੇਤਾਂ ਦੇ ਵਿੱਚ ਕੰਮ ਕਰਨਾ, ਜਿਵੇਂ ਕੋਈ ਖਾਲਾ ਘੜਨਾ, ਵੱਟ ਘੜਨੀ ਤੇ ਪਨੀਰੀ ਪਨੂਰੀ ਬੀਜਣੀ ਆ, ਥਾਂ ਬਣਾਉਣਾ। ਮੈਂ ਆਪ ਟਰੈਕਟਰ ਤੋਂ ਵਾਹ ਲਿਆ ਸੀਗਾ ਤੇ ਆਪ ਘਾਹ ਘੂਹ ਇਕੱਠਾ ਕਰਕੇ ਚੰਗੀ ਤਰ੍ਹਾਂ ਇੱਥੇ ਕਹੀ ਵੱਜਦੀ, ਕਹੀ ਮਾਰਾਂਗੇ ਉੱਥੇ। ਤੇ ਆਪਾਂ ਨਾਰਮਲ ਖੇਤਾਂ ਦੇ ਵਿੱਚ ਕੰਮ ਕਰਕੇ ਜਿੰਮ ਜਾਣ ਦੀ ਲੋੜ ਨਹੀਂ ਵੀਰੇ। ਖੇਤਾਂ 'ਚ ਕੰਮ ਕਰਕੇ ਆਪਾਂ ਨਾਰਮਲ ਸਰੀਰ ਵਧੀਆ ਬਣਾ ਸਕਦੇ ਹਾਂ। ਕੋਈ ਪ੍ਰੋਟੀਨ ਕੁਛ ਖਾਣ ਦੀ ਲੋੜ ਨਹੀਂ। ਜਿਹੜੇ ਦੂਜੇ ਹੈਗੇ ਪ੍ਰੋਡਕਟ ਹੈ, ਘਿਓ, ਦੁੱਧ, ਪਨੀਰ ਆਪਦਾ ਘਰੇ ਤਿਆਰ ਕਰਕੇ ਆਪਾਂ ਖਾ ਸਕਦੇ ਵੀਰੇ। ਪਸ਼ੂ ਰੱਖੋ ਆਪਦੇ, ਘਰ ਜੋਗੇ ਰੱਖੋ ਤੇ ਘਰੇ ਦੱਬ ਕੇ ਨਾਲੇ ਤਾਂ ਮਿਹਨਤ ਕਰੋ ਆਪਦੀ ਤੇ ਨਾਲੇ ਦੱਬ ਕੇ ਘਰਦਿਆਂ ਨੂੰ ਖਵਾਓ, ਮਾਂ ਪਿਓ ਨੂੰ ਖਵਾਓ, ਬਜ਼ੁਰਗਾਂ ਨੂੰ, ਆਪਦੇ ਬੱਚਿਆਂ ਨੂੰ। ਤੰਦਰੁਸਤੀਆਂ ਫੇਰ ਹੀ ਰਹਿਣਗੀਆਂ, ਪੰਜਾਬ ਫੇਰ ਹੀ ਤਰੱਕੀ ਕਰੂਗਾ। ਤੇ ਆਪਾਂ ਨਾਰਮਲ ਮਿਹਨਤ ਆਪਦੇ ਘਰਾਂ, ਆਪਦੇ ਖੇਤ ਦੇ ਵਿੱਚ ਕੰਮ ਕਰੋ, ਪਸ਼ੂ ਸਾਂਭੋ। ਤੇ ਵੇਖੋ ਮੁੜਕੋ ਮੁੜਕੀ ਹੋ ਗਿਆ ਸਰੀਰ ਪੂਰਾ, ਐਨ ਧੋਤਾ ਗਿਆ ਅੰਦਰੋਂ, ਜਾਣੀ ਐ ਯਾਨੀ ਸਵਾਦ ਆਈ ਜਾਂਦਾ ਵਧੀਆ, ਐਂ ਲੱਗਦਾ ਵੀ ਮੈਂ ਦੱਬ ਕੇ ਕੰਮ ਕਰਾਂ। ਤੇ ਨਸ਼ੇ ਤੋਂ ਬਈ ਦੂਰ ਰਵੋ ਤੇ ਆਪਦੇ ਖੇਤਾਂ ਦੇ ਵਿੱਚ ਕੰਮ ਕਰਕੇ ਨਾਰਮਲ ਜਿਹੜੇ ਹੈਗੇ ਕਿਸਾਨ ਤੇ ਉਹ ਖੇਤਾਂ 'ਚ ਹੀ ਕੰਮ ਕਰਕੇ ਆਪਦਾ ਸਰੀਰ ਬਣਾ ਸਕਦੇ ਆ। ਜਿੱਦਾਂ ਕਿ ਮਿਹਨਤ ਹੁੰਦੀ ਹੈਗੀ, ਬਹੁਤ ਵਧੀਆ ਮਿਹਨਤ ਹੁੰਦੀ ਖੇਤਾਂ 'ਚ, ਕਹੀ ਦਾ ਕੰਮ ਬਹੁਤ ਵਧੀਆ ਹੈਗਾ। ਤੇ ਨਾਲੇ ਤਾਂ ਆਪਣੇ ਖੇਤ, ਜਿਹੜੇ ਖੇਤਾਂ 'ਚ ਜੀਅ ਲੱਗਦਾ ਹੈਗਾ, ਖੇਤ ਬੰਦਾ ਆਉਂਦਾ ਹੈ, ਕੰਮ ਕਰਦਾ, ਤੇ ਨਾਲੇ ਤਾਂ ਖੇਤੀ ਦੇ ਵਿੱਚ ਕਾਮਯਾਬ ਹੋਵਾਂਗੇ ਆਪਾਂ। ਦੋ ਚਾਰ ਪਸ਼ੂ ਡੰਗਰ ਰੱਖੇ ਆ ਤੇ ਉਹਦੇ ਵਿੱਚ ਵੀ ਬੰਦਾ ਕਾਮਯਾਬ ਹੈਗਾ। ਤੇ ਨਾਲੇ ਸਰੀਰ ਬਣੂਗਾ, ਨਾਲੇ ਪੁੰਨ ਆ ਤੇ ਨਾਲੇ ਫਲੀਆਂ ਤੇ ਨਾਲੇ ਸਬਜ਼ੀ ਸੁਬਜ਼ੀ ਬੀਜੋ, ਸਬਜ਼ੀ ਗੁੱਡੋ ਤੇ ਨਾਰਮਲ ਬੰਦਾ ਘਰੇ ਸਰੀਰ ਬਣਾ ਸਕਦਾ ਵਾ। ਵੀਡੀਓ ਬਾਹਲੀ ਲੰਮੀ ਹੋ ਜੂ ਵੀਰੇ, ਤੇ ਹੁਣ ਫੇਰ ਗੱਲਬਾਤ ਕਰਾਂਗੇ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।